ਇਹ ਗੱਲ ਕਹਾੜਾ ਦੀ ਗੱਡੀ ਆ 365 ਲੀਟਰ ਇਹਦੀ ਕੰਪਨੀ ਕਹਿੰਦੀ ਆ ਟੈਂਕੀ ਨੇ ਜੀ। ਚਲ 10 15 ਲੀਟਰ ਵਾਧੂ ਪਾ ਜਾਂਦਾ ਪਲਾਂਟੀ ਦੀ ਆ। ਮੇਰੇ ਜੇਬ ਚ ਪਈਆਂ ਖੜੀ। ਤੈਨੂੰ ਕੋ 92 ਲੀਟਰ ਤੇਲ ਪਾ ਦਾ ਹੁਣ ਫਿਰ ਪੰਪ ਵਾਲਾ ਇਹ ਦੇਖੋ। ਤੇ ਮਾਲਕ ਨੂੰ ਕਹਿ ਰਹੇ ਆ ਕਹਿ ਰਹੇ ਨੇ ਅੱਗੇ ਤੇ ਕਹਿੰਦਾ ਅਸੀਂ ਤਾਂ ਜ਼ੀਰੋ ਚੈੱਕ ਕਰਈ ਆ ਕਹਿੰਦੇ 392 ਪੂਰ ਕਹਿੰਦੇ ਕੋਈ ਨਹੀਂ। ਅੱਜ ਮੇਰੇ ਪਾਸ ਬੰਦ ਕਰ ਰਹੇ ਨੇ ਪਹਿਲਾਂ ਵੀ। ਆਜਾ ਵੀਰੇ ਖੜ ਜਾ। ਆਜਾ ਆ ਤੂੰ ਮੋਬਾਈਲ ਬੰਦ ਕਰ। ਉਹ ਉਹ ਤਾੜੀ। ਤੂੰ ਹਮੇ ਕਿਹੜਾ ਬੰਦਾ? ਹਾਂ ਤੂੰ ਗੇਲ ਮਾਰਿਆ ਨਾ। ਗੇਲ ਕੋਣ? ਆਪਣੇ ਘਰੋਂ ਦੇ ਹਾਂ ਚਲੋ ਯਾਰ ਚਲਿਓ ਚਲੋ ਯਾਰ ਚਲਿਓ ਚਲੋ ਚਲਿਓ ਯਾਰ ਸਾਡੇ ਬੰਦੇ ਸਾਨੂੰ ਹੀ ਆ ਕੇ ਕਹਿਣ ਲੱਗੇ ਚੋਰਾਂ ਯਾਰ ਹਾਂ ਲੱਗੂ ਰੋਣ ਕਰ ਰਹੇ ਨੇ असर हुटा साम्हूं चोर बना र ਕੀ ਚੋਰ ਹੋ ਰਹਾ ਹੈ ਸਾਡੇ ਚੋਰ ਹੈਗਾ ਹੀ ਹੈ ਨਾ ਚੋਰ ਹੈ ਸਾਲੇ ਸਿਸਟਮ ਬੋਲਦੇ ਆ ਗੱਡੀਆਂ ਇਲੈਕਟ੍ਰੋਨਿਕ ਗੱਡੀਆਂ ਨੇ ਕੇਜਾ ਮਾਰਦੇ ਆ ਕੋਈ ਸਿਸਟਮ ਬੋਲ ਤਾਂ ਫਿਰ ਸਿੱਟਾ ਦਿਖਾ ਦਿਓ ਕਿੱਟੇ ਨੱਪਿਆ ਅਸੀਂ ਕਹਿ ਰਹੇ ਚੋਰੀ ਕਰੀ ਹੈ ਗੱਲੀ ਕਿ ਤਰ੍ਹਾਂ ਮੈਂ ਵੀ ਪਹਿਲਾਂ ਚੋਲੇ ਮਾਰੀ ਤੁਸੀਂ ਨਾਮ ਮੰਨੋ ਕੀ ਨਾਮ ਤੁਹਾਡਾ ਨਾਪਰੇ ਸਿੰਘ ਜੀ ਨਾਪਰੇ ਕੀ ਮਾਮਲਾ ਹੋ ਗਿਆ ਮੈਂ ਯੂਰੇ ਤੇਲ ਪਾਉਣਾ ਸੀ ਇਹ ਅੰਕੁਰ ਪੰਪਾ ਸਰਹੰਦ ਰੋਡ ਤੇ ਡੀਮਾਰਟ ਦੇ ਨਾਲ ਜੀ ਤੇ ਮੈਂ ਤੇਲ ਪਾਉਣ ਆਇਆ ਔਰੇ ਮੈਂ ਗੱਡੀ ਉਹ ਮਸ਼ੀਨ ਦੇ ਉੱਤੇ ਤੇਲ ਪਾਉਣ ਨੂੰ ਲਾਈ ਤੇ ਇਹਨਾਂ ਨੇ 392 ਲੀਟਰ ਤੇਲ ਪਾਤੇ ਮੇਰੀ ਗੱਡੀ 'ਚ ਤੇ ਗੱਡੀ ਕੰਪਨੀ 365 ਲੀਟਰ ਦੀ ਟੈਂਕੀ ਕਹਿੰਦੀ ਆ ਤੇ ਚਲੋ 365 ਨਹੀਂ ਤਾਂ 80 ਪੈ ਜਾਏਗਾ ਇਹਦੇ ਵਿੱਚ 15 ਲੀਟਰ ਫालतू ਪੈ ਜਾਏਗਾ ਜੀ ਪਲਾਸਟਿਕ ਦੀ ਹੋਣ ਕਰਕੇ ਪਰ ਇਹ ਕਹਿੰਦੇ ਵੀ ਸਾਡੀ ਮਸ਼ੀਨ ਸਹੀ ਆ ਇਹ ਕਹਿੰਦੇ ਕਾੜ ਕੱਢ ਕੇ ਤੇਲ ਚੈੱਕ ਕਰ ਲੈ ਆਪਣਾ ਮੈਂ ਕਿਹਾ ਜੀ ਕੋਈ ਗੱਲ ਨਹੀਂ ਕੱਢ ਲਓ ਇਹਨਾਂ ਨੇ ਤੇਲ ਕੱਢਿਆ ਵੀ ਆ ਕੱਢ ਕੇ 398 ਲੀਟਰ ਤੇਲ ਨਿਕਲਿਆ ਇਹ ਕਹਿੰਦੇ ਵੀ ਸਾਡਾ 392 ਪੂਰਾ ਹੋ ਗਿਆ ਹੁਣ ਤੂੰ ਦੇਖ ਆਪਣਾ ਵੀ ਸਾਡਾ ਪੂਰਾ ਹੋ ਗਿਆ ਮੈਂ ਕਿਹਾ ਮੇਰੀ ਗੱਡੀ 8 ਲੀਟਰ ਦੇ ਵਿੱਚ ਤੁਸੀਂ ਸਟਾਰਟ ਕਰਕੇ ਦਿਖਾ ਦਿਓ ਬਾਈ ਕਹਿੰਦੇ ਜੀ ਸਾਨੂੰ ਨਹੀਂ ਪਤਾ ਹੈਗਾ ਸਾਡਾ ਤੇਲ ਪੂਰਾ ਹੋਗਾ ਬਾਕੀ ਤੇਰੀ ਗੱਡੀ ਚ ਕਿੰਨਾ ਸੀਗਾ ਮੇਰੀ ਗੱਡੀ ਦੇ ਵਿੱਚ ਹਜੇ ਰਿਜ਼ਰਵ ਵੀ ਨਹੀਂ ਲੱਗੀ ਸੀ ਗੱਡੀ ਰਿਜ਼ਰਵ ਦੇ ਵਿੱਚ ਵੀ 50 ਤੋਂ 60 ਲੀਟਰ ਤੇਲ ਰੱਖਦੀ ਹੈ ਜੀ ਕਿਹੜੀ ਗੱਡੀ ਹੈ ਟਾਟਾ ਦਾ ਘੋੜਾ ਜੀ 5530 ਸਿਗਨਾ ਜੀ ਇੱਕ ਕਨਫਰਮ ਹੈ ਵੀ 30 40 ਲੀਟਰ ਜਰ ਜਾਂਦੀ ਹੈ ਹਾਂ ਜੀ ਹਾਂ ਜੀ 30 40 ਲੀਟਰ ਰਿਜ਼ਰਵ ਦੇ ਵਿੱਚ ਰੱਖਦੀ ਹੈ ਸਾਨੂੰ ਸਾਨੂੰ ਕਿੰਨੇ ਚੀ ਦੀ ਵੱਜ ਸਕਦੀ ਇਹ ਹੁਣ ਸਟਾਰਟ ਵੀ ਨਹੀਂ ਹੋਣੀ ਹੈਗੀ ਗੱਡੀ ਜੇ 8 ਲੀਟਰ ਤੇਲ ਪਾਉਣ ਜੀ। ਘੱਟੋ ਘੱਟ ਕਿੰਨਾ ਤੇਲ ਹੋਣਾ ਚਾਹੀਦਾ? 60 ਤੋਂ ਘੱਟ 4 ਉਂਗਲ ਤੇਲ ਹੋਣਾ ਚਾਹੀਦਾ। 30 ਕਿਲੋਲਿਟਰ 30 ਤੋਂ 40 ਲੀਟਰ ਦੇ ਵਿੱਚ ਹੋਣਾ ਚਾਹੀਦਾ ਤਾਂ ਗੱਡੀ ਜਾ ਕੇ ਸਟਾਰਟ ਹੋਏਗੀ ਜੀ। ਤੇ ਬਿੱਟੀ ਕਰਦੂ ਤੁਹਾਡਾ ਮੋਬਾਈਲ ਵੀ ਹੋਇਆ ਗਿਆ ਸੀ ਉਹ ਕੀ ਮਾਮਲਾ? ਉਹ ਜੀ ਮੈਂ ਵੀਡੀਓ ਬਣਾਉਣ ਲੱਗਾ ਸੀਗਾ ਪੰਪ ਦੀ ਵੀ ਆਹ ਪੰਪ ਆ ਤੇ ਇੰਨੇ ਦਾ ਤੇਲ ਪਿਆ ਮੇਰੀ ਗੱਡੀ 'ਚੋਂ ਮੇਰੇ ਕੋਲ ਵੀਡੀਓ ਮੇਰੇ ਫੋਨ 'ਚ ਹੁਣ ਵੀ ਪਈਆ ਤੇ ਜਦੋਂ ਮੈਂ ਵੀਡੀਓ ਬਣਾਉਣ ਲੱਗਾ ਤਾਂ ਇਹਨਾਂ ਦਾ ਮਾਲਕ ਮੇਰਾ ਫੋਨ ਖੋਣ ਖੋਣ ਲੱਗਾ ਸੀਗਾ ਜੀ। ਖ ਪਕੌੜੇ ਜਿੱਕ ਵਾਰੀ ਉਹਨਾਂ ਨੇ ਵੀਡੀਓ ਦੇ ਵਿੱਚ ਸਾਫ ਸਾਫ ਹਾਂਜੀ ਹਾਂਜੀ ਸਾਫ ਸਾਫ ਐਨ ਪਤਾ ਲੱਗ ਰਿਹਾ ਜੀ ਅੱਛਾ ਕਿ ਥੋੜਾ ਜਿਹਾ ਮੋਬਾਈਲ ਕੋਧ ਹਾਂਜੀ ਹਾਂਜੀ ਵਿੱਚ ਕੀ ਨਾਮ ਹੈ ਜੀ ਮੇਰਾ ਦੀਪਕ ਮਿੱਤਲ ਹੈ ਜੀ ਨਾਮ ਮੇਰਾ ਅੱਛਾ ਕੀ ਮਾਮਲਾ ਹੈ ਜੀ ਤੇ ਪੈਟਰੋਲ ਪੰਪ ਤੇ ਟਿਪਰ ਅਸ ਵਾਰ ਆਪਣੇ ਟਿਪਰ ਚਾਲਕ ਪਹੁੰਚੇ ਸੀ ਉਹਨਾਂ ਵੱਲੋਂ ਤੇਲ ਨੂੰ ਲੈ ਕੇ ਦੋਸ਼ ਲਗਾਏ ਗਏ ਨੇ ਕੀ ਕਹੋਗੇ ਦੋਸ਼ ਲਗਾਇਆ ਜੀ ਬਿਲਕੁਲ ਗਲਤ ਹੈ ਜੀ ਇਹਨਾਂ ਦਾ ਠੀਕ ਹੈ ਨਾ ਇਹਨਾਂ ਨੇ ਤੇਲ ਪੋਇਆ ਜੀ ਪਹਿਲਾਂ ਤਾਂ ਇਹਨਾਂ ਦਾ ਡਰਾਈਵਰ ਕਹਿੰਦਾ ਵੀ 365 ਲੀਟਰ ਦੀ ਟੈਂਕੀ ਹੈ ਮੇਰੀ ਆਪਾਂ ਨੇ ਸਾਡੀ ਮਸ਼ੀਨ 'ਚ ਤੇਲ ਪਾਇਆ 392 ਲੀਟਰ ਜੀ ਇਹਦਾ 65 ਲੀਟਰ ਦੇ ਮੈਂ ਤਾਂ ਕੋਈ ਗੱਲ ਨਹੀਂ ਜੇ ਤੈਨੂੰ ਬਹਿਮ ਚਾਹੇ ਮੇਰਾ ਬਹਿਮਾਨਾ ਚੈੱਕ ਕਰ ਜੋ ਮਰਜ਼ੀ ਚੈੱਕ ਕਰ ਦੂ ਪੰਪ ਦੇ ਉੱਪਰ ਚਾਹੇ ਟੀਮ ਬਲਾਲਾ ਜੋ ਵੀ ਮੰਨ ਲੇਗੇ ਮੈਂ ਉਹਦੇ ਵਾਲੀ ਆਪਣੀ ਹੁੰਦੀ ਹੈ ਜੀ ਮਿੰਤੀ ਵਾਲੀ ਚੈਮਰਾ ਸੇਲ ਦਾ ਅਫਸਰ ਜੋ ਮਰਜ਼ੀ ਬੁਲਾਓ ਜੋ ਅਸੀਂ ਤੇਲ ਕੱਢਿਆ ਜੀ 400 ਲੀਟਰ ਤੇਲ ਨਿਕਲਿਆ ਟੈਂਕੀ ਦੇ ਵਿੱਚੋਂ ਹਾਲੇ ਵੀ ਮੌਜੂਦਾ ਟੈਂਕੀ ਦੇ ਵਿੱਚ 10-15 ਲੀਟਰ ਤੇਲ ਵਿੱਚ ਪ ਭਾਈ ਜੋ ਉਹਨਾਂ ਦਾ ਕਹਿਣਾ ਤੁਸੀਂ ਫੋਨ ਵੀ ਕੋਇਆ ਫਿਰ ਫੋਨ ਕਿਉਂ ਥੋਇਆ ਭਾਈ ਜੀ ਫੋਨ ਤਾਂ ਕਿਉਂ ਹੋਇਆ ਕਿ ਤੁਸੀਂ ਜਦੋਂ ਤੇਲ ਪੈਂਦਾ ਲਵੇ ਠੀਕ ਹੈ ਨਾ ਉਹ ਤਾਂ ਫੋਨ ਦੀ ਵੀਡੀਓ ਨਹੀਂ ਬਣਾ ਸਕਦੇ ਜੀ ਆਪਾਂ ਇਹ ਕਿਸੇ ਮਰਜ਼ੀ ਪੰਪ ਵਾਲੇ ਤੁਸੀਂ ਪੁੱਛ ਸਕਦੇ ਹੋ ਇਹ ਪੈਸੇ ਵਾਲੋ ਪਰਮਿਸ਼ਨਾਂ ਹੁੰਦੀਆਂ ਨੇ ਜੀ ਕਿਉਂਕਿ ਜਿਹੜੀ ਵਿੱਚੋਂ ਮਤਲਬ ਕਿ ਉਹ ਨਿਕਲਦੀਆਂ ਨੇ ਕਿ ਫੋਨ ਦੀਆਂ ਜੀ ਟਾਵਰ ਕਰਕੇ ਉਹਦੇ ਨਾਲ ਅੱਗ ਲੱਗਣ ਦਾ ਡਰ ਰਹਿੰਦੇ ਪੰਪ ਦੇ ਉੱਪਰ ਤਾਂ ਫੋਨ ਹੋਇਆ ਗਿਆ ਜਿਹਦੇ ਵਾਸਤੇ